ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕਿੱਦਾਂ, ਕੀ ਹਾਲ ਚਾਲ? ਠੀਕ ਠਾਕ ਹੋ? ਤੇ ਆਪਾਂ ਅੱਜ ਆਏ ਆ ਇੱਥੇ ਕੈਲੀਫੋਰਨੀਆ, ਕੈਲੀਫੋਰਨੀਆ ਸ਼ਹਿਰ ਹੇਵਰਡ, ਬੇ ਏਰੀਆ 'ਚ। ਤੇ ਇੰਡੀਆ 'ਚ ਅਜੇ ਟਾਈਮ ਅਰਲੀ ਮਾਰਨਿੰਗ ਹੋਇਆ ਹੋਣਾ, 5:30 ਹੋਏ ਆ। ਤੇ ਆਪਾਂ ਅੱਜ ਇੱਥੇ ਲਾਈਵ ਹੋਏ ਆ 6:47। ਤੇ ਆਪਾਂ ਅੱਜ ਆਏ ਸੀਗੇ ਬੇ ਏਰੀਆ ਕਲੱਬ ਵਾਲਿਆਂ ਕੋਲ। ਤੁਹਾਨੂੰ ਪਤਾ ਜਿੱਦਾਂ ਨਾ ਆਪਣੀ ਟੀਮ ਜਿਹੜੀ ਸ਼ਾਹਕੋਟ ਲਾਇਨਸ, ਅੱਜ ਆਪਾਂ ਤੁਹਾਨੂੰ ਬੰਦਿਆਂ ਨਾਲ ਮਿਲਾਉਣਾ, ਜਿਹੜੀ ਟੀਮ ਆ ਸ਼ਾਹਕੋਟ ਲਾਇਨਸ ਆ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵੱਡਾ ਨਾਂ ਆ ਸ਼ਾਹਕੋਟ ਟੀਮ ਦਾ, ਪੂਰੀ ਚਰਚਾ ਆ ਵੀ ਉਹ ਜਿਹੜੀ ਟੀਮ ਦੇ ਮੋਢੀ ਆ, ਠੀਕ ਆ ਜੀ। ਵੀ ਟੀਮ ਕਿੱਥੋਂ, ਜਿਹੜੀ ਉਹ ਸ਼ਾਹਕੋਟ ਦੀ ਟੀਮ ਦੀਆਂ ਜੜ੍ਹਾਂ ਆ, ਉਹਦੀ ਅੱਜ ਕੱਲ੍ਹ ਦੀ ਨਾ ਕਬੱਡੀ ਆ। ਆਪਣਾ ਸੁਭਾਸ਼ ਮਹਿਤਾ ਬਾਈ ਆ ਗਿਆ। ਜਿਹੜਾ ਅੱਜ ਕੱਲ੍ਹ ਦੀ ਕਬੱਡੀ ਆ, ਤੁਹਾਨੂੰ ਪਤਾ ਕਬੱਡੀ ਪੈਸੇ ਤੋਂ ਬਿਨਾਂ, ਪੈਸਾ ਜ਼ਿਆਦਾ ਆ ਅੱਜ ਦੇ ਟਾਈਮ 'ਚ, ਠੀਕ ਆ ਜੀ। ਪਹਿਲਾਂ ਹੁੰਦਾ ਸੀ ਟਾਈਮ, ਹਾਂ ਵੀ ਪ੍ਰਾਈਜ਼ ਥੋੜ੍ਹੇ ਸੀਗੇ, ਪਰ ਅੱਜ ਦੇ ਟਾਈਮ 'ਚ ਜਿਹੜਾ ਪ੍ਰਾਈਜ਼ ਮਨੀ ਆ ਜਾਂ ਪੈਸੇ ਆ, ਟੀਮਾਂ ਬਣਾਉਂਦੇ ਆ, ਪੈਸੇ ਤੋਂ ਬਿਨਾਂ ਟੀਮਾਂ ਨਹੀਂ ਬਣਦੀਆਂ। ਤੇ ਸ਼ਾਹਕੋਟ ਲਾਇਨਸ ਦੀ ਟੀਮ ਆ, ਬਾਬੇ ਦੀ ਕਿਰਪਾ ਆਪਣੇ 4 ਸਾਲ ਹੋ ਗਏ ਆ, ਟੌਪ ਤੇ ਰਹੀ ਆ ਨਾਰਥ ਫੈਡਰੇਸ਼ਨ 'ਚ, ਨੰਬਰ 1 ਟੀਮ ਰਹੀ ਆ 4 ਸਾਲ, 4 ਸਾਲ ਤੋਂ। ਸੁਪਰ ਸਟਾਰ ਪਲੇਅਰ ਖੇਡਦੇ ਆ ਆਪਣੇ ਕੋਲ, 30 ਤੋਂ 35 ਦੇ ਵਿੱਚ ਪਲੇਅਰ ਖੇਡਦੇ ਆ। ਤੇ ਅੱਜ ਆਪਾਂ ਉੱਥੇ ਆਏ ਆ, ਤੁਹਾਨੂੰ ਉਹ ਬੰਦਿਆਂ ਨਾਲ ਮਿਲਾਉਣਾ ਜਿਹੜੀ ਸ਼ਾਹਕੋਟ ਲਾਇਨਸ ਦੀ ਨਾ ਜੜ੍ਹ ਆ, ਜਿਹੜੀ ਜੜ੍ਹ ਕਿੱਥੇ ਆ। ਜੜ੍ਹ ਹੈਗੀ ਆ ਵੈਨਕੂਵਰ ਲਾਇਨਸ ਕਬੱਡੀ ਕਲੱਬ ਤੇ ਬੇ ਏਰੀਆ ਲਾਇਨਸ ਕਬੱਡੀ ਕਲੱਬ। ਤੁਹਾਨੂੰ ਅੱਜ ਆਪਾਂ ਉਹ ਭਾਜੀ ਹੋਣਾਂ ਨਾਲ, ਬਹੁਤ ਸਾਡੇ ਬੌਸ ਆ ਉਹ, ਮੈਂ ਬੌਸ ਹੀ ਕਹਿੰਦਾ ਹੁੰਦਾ ਵੀ, ਉਹਨਾਂ ਨਾਲ ਤੁਹਾਨੂੰ ਆਪਾਂ ਅੱਜ ਇੰਟਰੋਡਿਊਸ ਕਰਾਉਣਾ ਆ। ਤੇ ਇੱਥੇ ਅੱਜ ਭਾਜੀ ਹੋਣਾਂ ਆਏ ਸੀਗੇ ਤੇ ਆਪਾਂ ਹੁਣ ਤੋਂ ਹੀ ਜਿੱਦਾਂ ਅਗਲੇ ਸਾਲ ਦਾ, ਨੈਕਸਟ ਈਅਰ ਦਾ ਵੀ ਕਿੱਦਾਂ ਕਰਨੀ ਆ, ਕੀ ਹੋਣਾ ਆ, ਜੋ ਵੀ ਹਿਸਾਬ ਕਿਤਾਬ ਪੈਸੇ ਦਾ ਸਾਰਾ ਕੁਛ ਭਾਈ ਹੋਣੀਂ ਜਿੱਦਾਂ ਆਪਾਂ ਬਹਿ ਕੇ ਇੱਥੇ ਕੀਤਾ ਅੱਜ ਵੀ ਕੀ ਆਪਾਂ ਪਲੈਨਿੰਗ ਅਗਲੇ ਸਾਲ ਦੀ ਆਪਣੀ, ਵੀ ਕਿੱਦਾਂ ਆਹ ਸਾਲ ਕੀ ਘਾਟ ਰਹੀ ਆ ਆਪਾਂ ਨੂੰ, ਅਗਾਂਹ ਕੀ ਹੋਰ ਕਰਨਾ ਪੈਣਾ ਆ। ਤੇ ਸਾਰੀਆਂ ਆਪਾਂ ਉੱਥੇ ਗੱਲਾਂ ਬਾਤਾਂ ਕੀਤੀਆਂ। ਤੇ ਆਪਣਾ ਵੀਰ ਭਵਨ ਸਿੱਧੂ ਟੋਰਾਂਟੋ ਵਾਲਾ, ਹਾਂ ਬਾਈ, ਠੀਕ ਆ ਬਾਈ, ਤੂੰ ਸੁਣਾ, ਠੀਕ ਠਾਕ ਆ? ਤੇ ਅੱਜ ਆਪਾਂ ਲਾਈਵ ਹੋਏ ਆ ਵੀ ਆਪਾਂ ਤੁਹਾਨੂੰ ਉਹ ਬੰਦੇ ਨਾਲ ਇੰਟਰੋਡਿਊਸ ਕਰਾਉਣਾ, ਠੀਕ ਹੈ ਜੀ। ਵੀਰ ਸ਼ਾਹਕੋਟ ਲਾਇਨਸ ਦੇ ਜੜ੍ਹ ਆ, ਜਿੱਥੋਂ ਟੀਮ ਸ਼ਾਹਕੋਟ ਦੀ ਬਣਦੀ ਆ, ਠੀਕ ਹੈ ਜੀ। ਤੇ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਮਿਲਾਉਣਾ ਆ ਇਹ ਆਪਣੇ ਜਿੱਦਾਂ ਹੁੰਦੇ ਆ ਵੀ ਇੱਥੇ ਬੇ ਏਰੀਆ, ਇੱਥੇ ਆਪਣੀ ਸ਼ਾਹਕੋਟ ਲਾਇਨਸ ਕਲੱਬ ਕਬੱਡੀ ਕਲੱਬ ਆ, ਇੱਥੇ ਹੈਗੀ ਆ ਬੇ ਏਰੀਆ ਲਾਇਨਸ ਕਬੱਡੀ ਕਲੱਬ ਆ। ਬੇ ਏਰੀਆ ਲਾਇਨਸ ਕਬੱਡੀ ਕਲੱਬ ਦੇ ਆਪਣੇ ਹੈਗੇ ਭਾਜੀ ਚਰਨਜੀਤ ਭਾਜੀ।
ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ
ਸਾਡਾ ਕੈਪਟਨ ਸਾਹਿਬ ਸਾਡੇ ਨਾਲ ਆ, ਸਾਨੂੰ ਬੜੀ ਖੁਸ਼ੀ ਅੱਜ। We are very happy and we proud of him all the time. Thank you.
ਇਹ ਭਾਜੀ ਹੁਣੀ ਜਿੱਦਾਂ ਇੱਥੇ ਆਪਣੀ ਮਿਹਨਤ ਕਰਦੇ ਆ ਤੇ ਕੰਮ ਕਾਰ ਬਹੁਤ ਹਾਰਡ ਕਰਦੇ ਆ, ਉਹ ਚੋਂ ਆਪਣੀ ਇਹ ਕਿਰਤ ਕਮਾਈ ਆਪਣਾ ਵਿੱਚੋਂ ਹਿੱਸਾ ਕੱਢ ਕੇ ਕਬੱਡੀ ਲਈ ਲਾਉਂਦੇ ਆ। ਤੇ ਭਾਜੀ ਉਹਨਾਂ ਦਾ ਬਹੁਤ thank you ਆ। ਇਹ ਭਾਜੀ ਇੱਥੇ ਸਾਨੂੰ ਜਿੱਦਾਂ ਇੰਡੀਆ 'ਚ ਇੱਥੇ ਬੇ ਏਰੀਆ ਲਾਇਨਸ ਕਬੱਡੀ ਕਲੱਬ ਆ ਤੇ ਇੰਡੀਆ ਵਿੱਚ ਆ ਗਿਆ। ਸੌਰੀ, ਥੋੜ੍ਹਾ ਨੈਟਵਰਕ ਦੀ ਪ੍ਰੋਬਲਮ ਆ ਜਾਂਦਾ।
ਹਾਂਜੀ, ਇਹ ਕਹਿੰਦੇ ਜੀ ਜੜ੍ਹ ਅਸੀਂ ਨਹੀਂ ਹੈਗੇ, ਜੜ੍ਹ ਆ ਬੇ ਏਰੀਆ ਦੀ, ਕੈਪਟਨ ਸਾਹਿਬ ਸਾਡੇ। ਇਹ ਸਾਡੇ ਲਈ ਜਾਨ ਦਿੰਦਾ, ਸਾਨੂੰ ਬੜਾ, ਸਾਨੂੰ ਸਾਰੇ ਪਲੇਅਰਾਂ ਤੇ ਸਾਡੇ ਤੇ ਬਹੁਤ ਪ੍ਰਾਊਡ ਆ, ਪਰ ਸਭ ਤੋਂ ਪਹਿਲਾਂ ਇਹ ਸਾਡੇ ਕੈਪਟਨ ਨੂੰ ਮੁਬਾਰਕਾਂ, ਸਾਡੇ ਕੋਲ ਆਇਆ ਅੱਜ ਵੀ। Good luck.
ਹਾਂਜੀ, thank you ਭਾਈ ਤੁਹਾਡਾ ਬਹੁਤ, ਤੁਸੀਂ ਵੀ ਇੰਨਾ ਪਿਆਰ ਦਿੰਦੇ ਆ, ਬਹੁਤ thank you ਭਾਜੀ। ਤੇ ਹੁਣ ਆਪਾਂ ਤੁਹਾਨੂੰ ਭਾਜੀ ਹੁਣਾਂ ਦੇ ਜਿੱਦਾਂ ਆਪਾਂ ਹੁਣ ਮਿਲਾਉਣਾ ਭਾਜੀ ਸਰਜੀਤ ਸੰਧੂ, ਇਹ ਵੀ ਭਾਜੀ ਇੱਥੇ ਆਪਣੇ ਬੇ ਏਰੀਆ ਲਾਇਨਸ ਕਬੱਡੀ ਕਲੱਬ ਦੇ ਮੇਨ ਕਰਤਾ ਧਰਤਾ ਆ। ਤੇ ਭਾਜੀ ਕਹੋ ਦੋ ਵਰਡ ਆਪਣੇ।
ਓਕੇ, ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਹਾਂਜੀ, ਤੇ ਇਹ ਭਾਜੀ ਹੁਣੀ ਆਪਣੇ ਵੀ ਇੱਥੇ ਵਧੀਆ ਕੰਮ ਕਰਦੇ ਆ। ਇਹ ਵੀ ਆਪਣਾ ਜੋ ਨਾ ਇੱਥੇ ਬੇ ਏਰੀਆ ਲਾਇਨਸ ਕਬੱਡੀ ਕਲੱਬ ਲਈ ਹਿੱਸਾ ਦਸਵੰਧ ਆਪਣਾ ਕੱਢਦੇ ਆ ਤੇ ਸੇਵਾ ਕਬੱਡੀ ਦੀ ਕਰਦੇ ਆ। ਤੇ ਹੁਣ ਤੁਹਾਨੂੰ ਮੈਂ ਮਿਲਾਉਣਾ ਜੀ, ਹੁਣ ਉਹ ਨਾਲ ਮਿਲਾਉਣਾ ਜੀ ਜਿਹੜਾ ਇੱਕ ਨਾ ਜਿੱਦਾਂ ਕਹਿੰਦੇ ਹੁੰਦੇ ਆ, ਇੱਥੇ ਜਦੋਂ ਮੈਂ ਖੇਡਿਆ ਨਾ ਬੇ ਏਰੀਆ ਮੈਂ ਜੁਆਇਨ ਕੀਤੀ ਸੀਗੀ ਤੇ ਮੇਰੀ ਪਹਿਲਾਂ ਚਰਨਜੀਤ ਭਾਈ ਨਾਲ ਗੱਲ ਹੋਈ ਸੀਗੀ। ਤੇ ਜਦੋਂ ਇਹ ਨਾ ਭਾਜੀ ਹੁਣੀ ਆਏ ਆ, ਮੈਨੂੰ ਕਹਿੰਦੇ ਵੀ ਉਹ ਬੰਦਾ ਆ ਸਾਡਾ ਬੇ ਏਰੀਆ ਦਾ ਜਿਹੜਾ ਕਰਤਾ ਧਰਤਾ, ਜਿਹਨੂੰ ਮੈਂ ਕਹਿੰਦਾ ਹੁੰਦਾ ਸਾਡਾ ਅਮਰੀਕਾ ਵਾਲਾ ਬੌਸ, ਤੇ ਉਹ ਹੈਗੇ ਸਾਡੇ ਭਾਜੀ ਬਲਜੀਤ ਸੰਧੂ ਹੁਣੀ।
ਹੈਲੋ, ਸਤਿ ਸ੍ਰੀ ਅਕਾਲ ਸਾਰੇ ਕਬੱਡੀ ਪ੍ਰੇਮੀਓ। ਐਂਡ ਆਪਾਂ ਸਾਰੇ ਕਬੱਡੀ ਨੂੰ ਲਵ ਕਰਦੇ ਆਂ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸੰਦੀਪ ਦਾ ਦੁਨੀਆ ਤੇ ਨਾਂ ਆ, ਇਹਦੇ ਕਰਕੇ ਸਾਡਾ ਨਾਂ ਆ। ਤੇ ਸੰਦੀਪ ਤੋਂ ਬਗੈਰ ਅਸੀਂ ਜ਼ੀਰੋ ਆਂ।
ਨਹੀਂ, ਨਹੀਂ, ਭਾਈ,
ਨਹੀਂ, ਨਹੀਂ ਭਾਈ, ਦੇਖੋ, ਪਤਾ ਗੱਲ ਕੀ ਆ? ਪਰ ਗੱਲ ਇਹ ਹੈ ਜੀ, ਜੋ ਸੰਦੀਪ ਨੇ Bay Area Sports Club, Vancouver, Bay Area Lion Sports Club, Bay Area ਤੇ ਵੈਨਕੂਵਰ ਤੇ ਸ਼ਾਹਕੋਟ ਲਾਇਨ, ਇਹ ਸੰਦੀਪ ਦੀ ਰੋਸਟਰ ਜੇ ਕੋਈ ਇਨਪੁਟ ਲਾਸਟ ਹੁੰਦੀ ਆ।
ਆ ਗਿਆ। ਹਾਂਜੀ ਭਾਜੀ।
ਇਸ ਤੋਂ ਬਗੈਰ ਕੁਛ ਨਹੀਂ ਹੁੰਦੀ, ਪਰ ਜਿੱਦਾਂ ਇਹ ਨਾਲ ਆਪਣੇ ਕੋਈ ਵੀ ਸਾਡੀਆਂ ਤਿੰਨਾਂ ਟੀਮਾਂ ਦੇ ਵਿੱਚ ਕੋਈ ਪਲੇਅਰ ਪਾਉਣਾ ਹੁੰਦਾ, ਇਹਦੇ ਨਾਲ ਇਹ ਆਪਣੇ ਪਾਲਾ ਜਲਾਲਪੁਰੀਆ ਤੇ ਸੰਦੀਪ ਲੋਧੜ, ਡਰਬਾ ਵਾਲਾ ਦੀ ਰਾਏ ਜ਼ਰੂਰ ਨਾਲ ਲੈਂਦਾ, ਪਰ ਫਾਈਨਲ ਸਾਈਨ ਇਹਦੇ ਹੁੰਦੇ ਬੋਲਦੇ। ਪਰ اوہناں دی رائے لیندا نال۔ اوہ وی اپنے ساڈی باقی سارے پلیئر ساڈی جان آ تے اسیں اوہناں توں اینی قدر کردے، اوہ ساڈی فیملی آ۔ ایہہ آ کہ اسیں اک دوجے توں بغیر رات نوں فون کردے روٹی نہیں کھاندے جی، ساڈی فیملی آ ایہہ۔ تے ہالے ساڈا اینا پیار آ سانوں، اسیں ایداں ای چڑھدی کلا کراں گے۔ ਸੰਦੀਪ نوں ایہہ کہیا وی ਸੰਦੀਪ، جو ساڈی توں سیوا لاؤں گا اسیں کراں گے، پر ٹیم شاہکوٹ لائن انڈیا دھماں پاؤنی چاہیدی اے۔
ہاں جی، نہیں بائی، جداں نا ایہہ کہندے آ وی ہاں وی ਸੰਦੀਪ، پر میں کہندا جے ਸੰਦੀਪ نا، جے شاہکوٹ لائنز آ، کبڈی کلب آ، اوہ بھاجی ہوناں کر کے آ، کیونکہ تہانوں دسیا پہلاں وی اج دے ٹائم دی کبڈی آ، پیسے توں بناں کوئی کبڈی نہیں۔ جے آپاں نا انڈیا وی کوئی نواں پلیئر کھڈاؤنا یا کوئی وی پلیئر لینا آ، کہندا وی ساڈی ہاں وی سانوں اینے پیسے چاہیدے، سانوں جاں موٹرسائیکل چاہیدا ملنا۔ تے شاہکوٹ اپنے اینا آپاں نوں بھائی نوں پراؤڈ آ۔ ہن وی اسیں بیٹھے سیگے، ساڈا اسیں حساب کتاب ہاں پچھلے سیزن لنگھیا آ، تے اینا مینوں پراؤڈ آ، بھاجی ہنے کہہ تا، بھاجی ਸੰਦੀਪ، اگلے سال ساڈی کی سیوا آ؟
میں نہیں، سیوا تاں ہے جی، پر اک گل وی دسی اے، عام پلیئر ہوندے آ وی اج کبڈی دا میچ کھیڈ کے ہٹے آ، سانوں پیسے ہونے چاہیدے آ۔ تاں میں پچھلے سال دے پیسے وی نہیں دتے ہالے ایہناں نوں۔
ہاں جی، نہیں، دیکھو بائی، سانوں اینا پلیئر آ وی ساڈے سلطان توں جی؟
سلطان دے۔
ہاں، سلطان دے، لدھڑ دے پیسے پچھلے سال ہاں جی۔
دلی دے، دلی دے۔
ساڈے باس کول پئے آ۔ اوہ بندے کہندے سانوں جے لوڑ ہوئی منگ لاں گے۔ نہیں تاں اج کل ٹائم چ نا جداں کہہ لو، ہاں جی۔ پلیئر کہندے ہوندے آ وی سانوں پیسے ملنے بہت اوکھے آ، پتا نہیں سانوں پیسے ملنے کہ نہیں ملنے۔ پر کئی پلیئر میچ توں پہلاں پیسے منگدے آ۔ پر اج میں 6-8 مہینے ہو گئے آ سیزن لنگھے نوں۔
ہاں، 8 ہو گئے، ہاں جی۔ ہاں جی۔ تے لدھڑ دے پیسے، سلطان دے، سلطان ਦੇ بھرا دے پیسے۔ ہاں جی۔ اوہناں نے میرے توں پیسے نہیں منگے، اوہ کہندا انکل گھل داں گے، گھل داں گے۔ پر ایہہ وی گل آ، میں اینا ایہناں تے مان کردا، جے میرے توں 2 سال ایڈوانس وی منگے، اوہ وی دے دوں گا۔
نہیں، ایہہ گل صحیح آ جی۔ جے نا ہن موہرے سیزن ستمبر شروع ہونا آ، جاں 2 سال دے کوئی پلیئر کہوے مینوں پیسے دی لوڑ آ، ساڈے باس نے 2 سال دے پیسے ایڈوانس دے دینے آ، سانوں پتا جی۔ پر پلیئر وی آ، باس کول پیسے پئے آ، اوہنے منگے نہیں۔ ٹھیک آ جی۔
ایہہ میں کلا نہیں ہیگا، ایہہ سارے بے ایریا سپورٹس کلب دے جیہڑے سپانسر آ، اوہناں ساڈے ساریاں دے سر تے آ۔ ساڈے 11 سال ہو گئے کہ ساڈے 90% جیہڑے بے ایریا سپانسر سیم آ، تے اسیں سارے بھرا اکٹھے ہو کے کم کردے آں۔ پر اوہناں ساریاں نے مینوں موہرے ذمہ واری دتی آ، میں اوہناں دا سارا دھنواد کردے، میرے تے ٹرسٹ کردے آ، کیونکہ بے ایریا سپورٹس کلب جے میں کہاں میں کلا چلاؤندا، کلا نہیں چلاؤندا، میرے ਸਾਰੇ ਭਰਾواਂ ਦੇ سر تے، ساڈے سارے سپانسراں تے آ۔ لوپریت پنوں جی دکھالدے آں اسیں تہانوں ہن اک اپنا، ہاں جی۔ ایہدے سر تے، ہاں جی، سارے بھراواں دے سر تے۔
ہن اک ساڈا ہور پروموٹر آ، سپانسر آ، ہاں جی۔ میرا بھرا آ جداں چھوٹا، تے لوپریت پنوں۔ ایہہ لوپریت پنوں اپنا جداں وی ایہہ ایتھے بے ایریا لائنز پورے ای جداں ایہہ ہر طرح دی مدد کردا آ۔ تے اپنی شاہکوٹ دی تے اپنے ننگل انبیاں کبڈی کپ دا جداں کہہ لو گولڈ سپانسر آ۔ لے وی اوہ اپنا ویر آ، ہاں وی لوپریت۔
Thank you so much ساریاں دا، تے بہت مان آ بے ایریے تے اپنے Sandeep Nangal Ambia ਭਰਾ ਤੇ۔ تے جداں ایہہ کہہ دیندے آپاں تے اوداں ایہناں دے نال ای آ، جداں بے ایریا کہہ دیندا ایہناں دے نال آ، جداں ਸੰਦੀਪ بھرا کہہ دیندا ایہناں دے نال ای آ، جداں ایہہ کہن گے ایداں ای ہوؤگا جی۔
تے مطلب آپاں تاں اج اپنی ایہی سیگا لائیو ہون دا مقصد، ਵੀ ਜਿਹੜੀ ਸ਼ਾਹਕੋਟ ਲਾਇਨਸ ਨਾ ਕਬੱਡੀ ਕਲੱਬ ਆ, ਜਿਹੜੀ ਜੜ੍ਹ ਆ ਮੇਨ, ਉਹ ਵੈਨਕੂਵਰ ਲਾਇਨਸ ਤੇ ਬੇ ਏਰੀਆ ਲਾਇਨਸ ਆ। ਤੇ ਵੀ ਸਾਨੂੰ ਇੰਨਾ ਪ੍ਰਾਊਡ ਆ ਵੀ ਜੋ ਅਸੀਂ ਭਾਈ ਨੂੰ ਕਹਿ ਦਈਏ, ਜੋ ਬੇ ਏਰੀਆ ਲਾਇਨਸ ਜਿੱਦਾਂ ਹੁਣ ਇੱਥੇ ਆਏ ਇਕੱਠੇ ਹੋਏ ਆ, ਵੀ ਜੋ ਵੀ ਪਲੇ ਗਾਂਹ ਕਰਨਾ, ਸੀਜ਼ਨ ਆਉਣ ਵਾਲਾ ਇੱਥੇ ਸਤੰਬਰ 'ਚ ਕੈਲੀਫੋਰਨੀਆ ਕਬੱਡੀ ਫੈਡਰੇਸ਼ਨ ਦਾ, ਵਧੀਆ ਮੈਚ ਹੁੰਦੇ ਆ, ਤੇ ਗਾਂਹ ਫਿਰ ਇੰਡੀਆ ਸੀਜ਼ਨ ਸ਼ੁਰੂ ਆ। ਵੀ ਜੋ ਅਸੀਂ ਕਹਿ ਤਾ ਭਾਈ ਨੂੰ, ਵੀ ਜੋ ਪਲੈਨਿੰਗ ਕਰਨੀ ਆ, ਜੋ ਕਹਿ ਤਾ ਤੇ ਵੀ ਜੋ ਕਹਿ ਤਾ ਵੀ ਉਹ ਸਾਨੂੰ ਪਤਾ ਹੁੰਦਾ ਆ। ਤੇ ਸਾਡੇ ਜਿਹੜੇ ਸ਼ਾਹਕੋਟ ਲਾਇਨਸ ਦੇ ਇੱਕ ਫੈਮਿਲੀ ਆ, ਜਿੱਦਾਂ ਪਲੇਅਰ ਵੀ ਆ, ਵੀ ਜੋ ਪਲੇਅਰ ਨੂੰ ਪਤਾ ਹੁੰਦਾ ਵੀ ਜੋ ਭਾਈ ਹੋਣਾਂ ਕਹਿ ਤਾ। ਅੱਜ ਕੱਲ੍ਹ ਦੱਸਿਆ ਵੀ ਬਹੁਤ ਔਖਾ ਆ ਇੱਦਾਂ, ਜਿੱਦਾਂ ਸੁਲਤਾਨ ਲੋਧੀ ਦੇ ਪੈਸੇ ਪਏ ਆ ਪਿਛਲੇ ਸਾਲ ਦੇ, ਉਹ ਬੰਦੇ ਨੇ ਮੰਗੇ ਨਹੀਂ, ਠੀਕ ਹੈ ਜੀ। ਵੀ ਇੱਕ ਬਹੁਤ ਬਹੁਤ ਪ੍ਰਾਊਡ ਵਾਲੀ ਗੱਲ ਆ, ਕਿਉਂਕਿ ਅੱਜ ਕੱਲ੍ਹ ਪਲੇਅਰ ਕਹਿੰਦਾ ਵੀ ਹਾਂ ਵੀ ਖੇਡਣ ਦੀ ਗੱਲ ਹੋ ਜਾਂਦੀ ਆ, ਪਰ ਉਹ ਪਲੇਅਰ ਨੂੰ ਬਾਅਦ 'ਚ ਪੈਸੇ ਨਹੀਂ ਮਿਲਦੇ। ਤੇ ਅਸੀਂ ਭਾਈ ਦਾ thank you ਕਰਦੇ ਆ ਵੀ ਜਿੰਨੇ ਚਿਰ ਭਾਈ ਹੈਗੇ ਸਾਡੇ ਨਾਲ ਸ਼ਾਹਕੋਟ ਲਾਇਨਸ ਬਣੀ ਆ ਤੇ ਪੂਰੀ ਬੱਲੇ ਬੱਲੇ ਰਹੂਗੀ। ਗਾਂਹ ਵੀ ਹੁਣ ਅਸੀਂ ਪਲੈਨਿੰਗ ਕਰ ਲਈ ਆ, ਗਾਂਹ ਪਲੇਅਰ ਹੋਰ ਨਵੇਂ ਲੈਣੇ, ਨਿਊ ਪਲੇਅਰ ਜੋ ਵੀ ਆ। ਬਾਕੀ ਇਹ ਗੱਲ ਹੈਗੀ ਆ ਵੀ ਜਿਹੜੇ ਸ਼ਾਹਕੋਟ ਲਾਇਨਸ ਨਿਊ ਪਲੇਅਰ ਆ ਜਾਂ ਕੋਈ ਪਲੇਅਰ ਆ, ਉਹ ਹੈਗੇ ਆ ਵੈਨਕੂਵਰ ਤੇ ਬੇ ਏਰੀਆ 'ਚ। ਜਿਹੜੇ ਪਲੇਅਰ ਵਧੀਆ ਜਾਂ ਨਵੇਂ ਆ, ਉਹ ਖੇਡਣੇ, ਇਹਨਾਂ ਨੂੰ ਪਤਾ ਵੀ ਜੇ ਕੋਈ ਪਲੇਅਰ ਨਾ ਸ਼ਾਹਕੋਟ 'ਚ ਵਧੀਆ ਸੁਪਰਸਟਾਰ ਆ, ਉਹ ਖੇਡੂਗਾ ਬੇ ਏਰੀਏ 'ਚ ਜਾਂ ਖੇਡੂ ਵੈਨਕੂਵਰ 'ਚ, ਹੋਰ ਬੰਨੇ ਨਹੀਂ ਖੇਡ ਸਕਦਾ ਪਲੇਅਰ। ਠੀਕ ਆ ਜੀ। ਹਾਂਜੀ, ਆ ਭਾਈ ਹੁਣ ਚਰਨਜੀਤ ਹੁਣ ਭਾਈ ਹੋਣਾਂ ਨਾਲ ਮਾੜੀ।
ਹਾਂਜੀ, ਸਾਡੇ ਵੱਲੋਂ ਸਾਰਿਆਂ ਦਾ ਜਿਹਨੇ ਵੀ ਵਾਚ ਕੀਤਾ, ਬਹੁਤ ਬਹੁਤ ਧੰਨਵਾਦ। ਇੱਕ ਪ੍ਰਮੋਟਰਾਂ ਲਈ ਵੀ ਜੀ, ਅਸੀਂ ਤਾਂ ਇਹ ਕਹਿੰਦੇ ਸਾਡੇ ਪਲੇਅਰ ਪੈਸੇ ਨਹੀਂ ਮੰਗਦੇ, ਪੈਸੇ ਪਲੇਅਰ ਤਾਂ ਮੰਗਦੇ ਆ ਜੀ, ਦਿੰਦੇ ਵੀ ਨਹੀਂ ਪ੍ਰਮੋਟਰ, ਜਿਹੜੇ ਟਾਈਮ ਨਾਲ ਨਹੀਂ ਦਿੰਦੇ ਉਹਨਾਂ ਤੋਂ ਮੰਗਦੇ ਆ ਜੀ। ਪਲੀਜ਼ ਪਲੇਅਰਾਂ ਨੂੰ ਪੈਸੇ ਟਾਈਮ ਨਾਲ ਦਿਓ, ਜਾਂ ਫਿਰ ਸਾਡੇ ਜਿੱਦਾਂ ਮੁੰਡੇ ਕਰਦੇ ਏਦਾਂ ਕਰੋ ਜੀ। Thank you very much, love you guys, everybody watch ਕਰਦੇ, ਸਾਰਿਆਂ ਦਾ ਜੀ ਧੰਨਵਾਦ।
ਹਾਂਜੀ, ਹਾਂਜੀ। ਤੇ
ਬਸ ਇੱਕ ਹੋਰ ਤੁਹਾਨੂੰ ਸਾਰੇ ਕਬੱਡੀ ਪ੍ਰੇਮੀ ਨੂੰ ਇੱਕ ਬੇਨਤੀ ਕਰਨੀ ਆ ਬਈ ਜਦੋਂ ਸੰਦੀਪ ਨੰਗਲ ਵਾਲਾ ਹੈ ਨਾ, ਨੰਗਲ ਅੰਬੀਆਂ ਹੁਣ ਥੋੜ੍ਹੇ ਜਿਹੇ ਹੁਣ ਹੋਏ ਆ।
ਨੰਗਲ ਅੰਬੀਆਂ।
<laughs> ਬਈ ਮੇਰੇ ਨਿਆਣੇ ਆ, ਦੋ ਮੁੰਡੇ ਆ ਮੇਰੇ, ਮੇਰੇ ਨਾਲ ਉਦੋਂ ਜ਼ਿਆਦਾ ਪਿਆਰ ਇਹ ਕਰਦਾ। ਜਿੱਥੇ ਮੈਨੂੰ ਮਾਣ ਆ ਵੀ ਜਿੱਥੇ ਮੈਂ ਗਰਾਊਂਡ 'ਚ ਖੜ੍ਹਾ ਤਾਂ ਸੰਦੀਪ ਮੇਰੇ ਨਾਲ ਆ। ਜੇ ਕੋਈ ਐਸੀ ਵੈਸੀ ਹੋਏ, ਸੰਦੀਪ ਮੇਰੇ ਤੋਂ ਪਹਿਲਾਂ ਮੂਹਰੇ ਖੜੂਗਾ। ਇਹ ਪਿਆਰ ਆ ਜਿਨ੍ਹਾਂ ਬੰਦਿਆਂ ਨੂੰ ਸੰਦੀਪ ਨਾਲ, ਮੈਨੂੰ ਪਤਾ ਅੱਜ ਦੁਨੀਆ ਤੇ ਬਹੁਤ ਜੈਲਸ ਵੀ ਬਹੁਤ ਕਰਦੇ ਆ ਲੋਕੀ।
ਨਹੀਂ, ਬਹੁਤ ਜੀ।
ਬਹੁਤ ਕਰਦੇ ਆ, ਪਰ ਜਿਹੜੇ ਬੰਦੇ ਸੰਦੀਪ ਦੇ ਦਿਲ 'ਚ ਜਾ ਵੜਦੇ ਆ, ਉਹਨਾਂ ਨੂੰ ਪਤਾ ਸੰਦੀਪ ਕੀ ਚੀਜ਼ ਹੈ। Thank you, ਧੰਨਵਾਦ ਜੀ।
ਇਹ ਭਾਜੀ ਨਾ ਜਿੱਦਾਂ ਇਹ ਗੱਲ ਨਾ, ਕੱਲ੍ਹ ਆਪਾਂ ਬੈਠੇ ਏਅਰਪੋਰਟ ਤੇ, ਕਿੱਥੇ ਬੈਠੇ ਬਾਈ? ਪਰਸੋਂ ਬੈਠੇ? ਚੌਥਾ। ਜਿੱਦਾਂ ਹੁਣ ਮੈਂ ਇਹ ਮੰਨਦਾ ਵੀ ਜਿਹੜੀ ਟੀਮ ਸ਼ਾਹਕੋਟ ਦੀ ਜਦੋਂ ਦੀ ਬਣੀ ਨਾ, ਚਲੋ ਠੀਕ ਆ, ਜੇ ਮੈਨੂੰ ਨਾ 10 ਲੋਕ ਪਿਆਰ ਕਰਦੇ ਆ, ਮੈਨੂੰ ਖੁਦ ਪਤਾ ਆ ਵੀ 20 ਲੋਕ ਮੇਰੇ ਐਂਟੀ ਆ, ਠੀਕ ਆ ਜੀ। ਕਾਹਤੋਂ ਆ?
ਮੈਂ ਜੋ ਵੀ ਆ, ਮੈਂ ਕਬੱਡੀ ਕਰਕੇ ਆ ਅੱਜ, ਠੀਕ ਹੈ। ਮੈਨੂੰ ਕਬੱਡੀ ਨੇ ਬਹੁਤ ਕੁਛ ਦਿੱਤਾ ਆ, ਆਪਾਂ ਕਬੱਡੀ ਕਰਕੇ ਆ, ਠੀਕ ਹੈ ਜੀ। ਤੇ ਬਾਕੀ ਜਿਹੜੇ ਮੈਨੂੰ ਪਿਆਰ ਕਰਦੇ, thank you. ਜਿਹੜੇ ਨਹੀਂ ਵੀ ਪਿਆਰ ਕਰਦੇ, ਉਹਨਾਂ ਦਾ ਵੀ ਧੰਨਵਾਦ ਆ, ਠੀਕ ਹੈ ਜੀ। ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਆਪਾਂ ਇਹ ਸੀਗਾ, ਲਾਈਵ ਹੋਏ ਸੀਗੇ, ਆਪਾਂ ਇਹ ਦੱਸਣਾ ਵੀ ਸ਼ਾਹਕੋਟ ਲਾਇਨਸ ਦੀ ਜੜ੍ਹ ਆ ਜਿਹੜੀ, ਜੜ੍ਹ ਉਹ ਹੈਗੀ ਇੱਥੇ ਕੈਲੀਫੋਰਨੀਆ ਤੇ ਜੜ੍ਹ ਹੈਗੀ ਵੈਨਕੂਵਰ, ਠੀਕ ਹੈ ਜੀ। ਉਹ ਭਾਜੀ ਉਹਨਾਂ ਨੂੰ ਮਿਲਾਉਣਾ ਸੀਗਾ ਤੇ
ਨਹੀਂ, ਕੈਲੀਫੋਰਨੀਆ ਤੇ ਵੈਨਕੂਵਰ ਇਕੱਲੀ ਨਹੀਂ ਹੈਗੀ, ਸਾਡੇ ਹੋਰ ਵੀ ਬਹੁਤ ਸਪਾਂਸਰ ਆ ਸਾਰੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਇਕੱਲੇ ਨਹੀਂ ਹੈਗੇ ਵੈਨਕੂਵਰ ਸਪੋਰਟ ਨਾਲ ਬੇ ਏਰੀਆ, ਪਰ ਅਸੀਂ ਮੇਨ ਆ, ਪਰ ਸਾਡੇ ਬਹੁਤ ਸਪਾਂਸਰ ਆ ਜਿਹੜੇ ਸਾਡੀ ਸ਼ਾਹਕੋਟ ਲਾਇਨ ਨੂੰ ਸਪੋਰਟ ਕਰਦੇ ਆ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਵੀ ਇਦਾਂ ਹੀ ਕਰਦੇ ਰਹੋ।
ਹਾਂਜੀ, ਹਾਂਜੀ, ਨਹੀਂ, ਆਪਣੇ ਭਾਜੀ ਪੱਕੇ ਸਪਾਂਸਰ ਆ, ਇੰਗਲੈਂਡ ਤੋਂ ਵੀ ਆ, ਇੰਡੀਆ ਤੋਂ ਵੀ ਆ, ਇੱਥੋਂ ਸਾਰੇ ਬਣੇ, ਹਾਂਜੀ।
ਆਸਟ੍ਰੇਲੀਆ ਤੋਂ ਸਾਡੇ। ਹਾਂਜੀ।
ਤੇ ਇੰਗਲੈਂਡ ਤੋਂ ਆਪਣੇ ਭਾਜੀ ਜਿੱਦਾਂ ਚਾਚਾ ਆਪਣਾ ਸ਼ੀਰਾ ਔਲਖਾ।
ਹਾਂਜੀ।
ਤੇ ਆਪਣੇ ਸ਼ੀਰਾ, ਇਹ ਤਾਂ ਇਹ ਮੀਟੂ ਤੋਂ ਆ, ਤੇ ਆਪਣੇ ਪੱਕਾ ਸਪਾਂਸਰ ਆਪਣਾ ਵੀਰ ਸੁੱਖੀ ਬੈਂਸ ਇੰਗਲੈਂਡ ਤੋਂ ਆ ਜੀ, ਉਹ ਵੀ ਆਪਣਾ ਪੱਕਾ ਸਪਾਂਸਰ ਆ। ਸੋਹਣੇ ਹੋਠੀਆਂ ਹੋਣੀ, ਤਰਲੋਕ, ਪੰਮਾ ਮਾਲੂਪੁਰੀਆ, ਆਪਣੇ ਵੀਰ, ਆਪਣੇ ਯਾਰ ਸਾਰੇ ਇੱਦਾਂ।
ਤੇ ਪਿੰਕਾ ਸੇਖੋਂ ਆ।
ਹਾਂਜੀ, ਪਿੰਕਾ
ਤੇ ਅਮਰੀਕਾ ਦੇ ਵਿੱਚੋਂ ਆਪਣੇ ਧੀਰਾ ਨਿੱਝਰ ਹੋ ਗਿਆ ਜੀ, ਮੋਲਕ ਸਿੰਘ ਗਾਖਲ ਹੋ ਗਿਆ, ਜਾਨ ਸਿੰਘ ਗਿੱਲ ਹੋ ਗਏ।
ਹਾਂਜੀ, ਹਾਂਜੀ।
ਤੇ ਆਪਣੇ ਸੁਖਜੀਤ ਸੰਧੂ SS trucking ਹੋ ਗਏ, ਪਰ ਬਾਕੀ ਸਾਰੇ ਅਸੀਂ ਸਪੋਰਟ ਕਰਦੇ ਹਾਂ। Thank you ਸਾਰੇ ਇਹਨਾਂ ਦਾ ਧੰਨਵਾਦ ਹੈ।
ਹਾਂਜੀ, ਹਾਂਜੀ। ਤੇ ਬਾਕੀ ਸਾਡੇ ਇੱਥੇ ਹੋਰ ਟੂਰਨਾਮੈਂਟ ਦੇ ਜਿੰਨੇ ਵੀ ਆ ਆਪਣੇ ਨੰਗਲ ਅੰਬੀਆਂ ਦਾ। ਹਾਂਜੀ ਬੌਸ।
ਤੇ ਨਾਲ ਅਸੀਂ ਸੈਂਟਾ ਰੋਜ਼ਾ ਬ੍ਰਦਰ ਨੂੰ ਵੀ ਜੋੜਨਾ ਅਗਲੇ ਸਾਲ।
ਹਾਂਜੀ, ਹਾਂਜੀ, ਨਹੀਂ, ਉਹ ਤਾਂ ਬਹੁਤ ਤੁਹਾਡੀ ਜ਼ਿੰਮੇਵਾਰੀ, ਤੁਹਾਡਾ ਲਾਤੀ ਡਿਊਟੀ।
ਨਹੀਂ, ਉਹ ਵੀ ਲਾਤੀ, ਉਹ ਵੀ ਜੋੜਨੇ, ਉਹ ਭਰਾ ਆ ਆਪਣੇ ਨਾਲ। ਹਾਂਜੀ, ਇਹ ਕਿਉਂਕਿ ਕਬੱਡੀ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਬੜੀ ਮਹਿੰਗੀ ਕਬੱਡੀ ਆ, ਕਿਉਂਕਿ ਕਬੱਡੀ ਇਹ ਨਹੀਂ ਹੈਗੀ, ਇਹ ਵਿਚਾਰੇ ਦਿਨ ਰਾਤ ਮਿਹਨਤ ਕਰਦੇ, ਕੋਈ ਜੌਬ ਨਹੀਂ ਕਰਦੇ ਪਲੇਅਰ, ਹੋਰ ਕੋਈ ਕਰਦੇ ਆ। ਤੇ ਆਪਾਂ ਕੋਈ ਅਹਿਸਾਨ ਨਹੀਂ ਕਰਦੇ ਇਹਨਾਂ ਨੂੰ ਪੈਸੇ ਜਿਵੇਂ ਕੋਈ ਕਰਦੇ ਆ, ਕਿਉਂਕਿ ਇਹਨਾਂ ਦੀ ਇੱਕ ਜੌਬ ਆ। ਆਪਾਂ ਨੂੰ ਕਿੰਨੇ 10-10, 20-20 ਹਜ਼ਾਰ ਬੰਦਾ ਇਕੱਠਾ ਸਟੇਡੀਅਮ ਦੇ ਵਿੱਚ ਹੁੰਦਾ, ਕਿਹਨਾਂ ਕਰਕੇ ਹੁੰਦਾ? ਇਹਨਾਂ ਕਰਕੇ ਹੁੰਦਾ ਨਾ। ਜੇ ਆਪਾਂ ਦੋ ਕਰਕੇ ਕੋਈ ਬੰਦਾ ਇੰਨੇ ਕੁ ਮਿਹਨਤ ਕਰਕੇ, ਜੇ ਇਹ ਬੰਦੇ ਇੰਨੀ ਮਿਹਨਤ ਕਰਦੇ ਆ, ਸਾਰੇ ਕਰਦੇ, ਜੇ ਕਬੱਡੀ ਨੂੰ ਆਪਾਂ ਕਹਿੰਦੇ ਆ ਆਪਾਂ ਓਲੰਪਿਕ ਚਲ ਜਾਣਾ, ਕਬੱਡੀ ਨੂੰ ਮਾਂ ਖੇਡ ਸਮਝਦੇ ਆ, ਤਾਂ ਮੈਂ ਕਹਿੰਦਾ ਤਨੋਂ ਮਨੋਂ ਇਹਨੂੰ ਸੇਵਾ ਕਰੋ ਕਬੱਡੀ ਦੀ, ਕਿ ਨਾ ਕਿ ਤੁਸੀਂ ਇੱਕ ਫੋਟੋਆਂ ਖਿਚਾਉਣ ਵਾਸਤੇ ਜਾਂ ਨਾ ਵਾਸਤੇ। ਮੈਂ ਕਬੱਡੀ ਪ੍ਰਮੋਟਰਾਂ ਵਾਸਤੇ ਵੀ ਇੱਕ ਬੇਨਤੀ ਕਰੂੰਗਾ ਵੀ ਤੁਸੀਂ ਦੁਨੀਆ ਤੇ ਜਿਹੜਾ ਚਾਹੇ ਕਿਸੇ ਕੋਲ 100 ਡਾਲਰ ਦੇਣ ਜੋਗਾ ਨਹੀਂ ਹੋਵੇ, ਉਹਨਾਂ ਬੰਦਿਆਂ ਦੀ ਰਿਸਪੈਕਟ ਕਰੋ, ਵੱਧ ਤੋਂ ਵੱਧ ਨੌਲੇਜ ਕਰਕੇ, ਜਿਹੜੇ ਕਬੱਡੀ ਨੂੰ ਰੀਅਲ ਲਵ ਕਰਦੇ ਆ।
ਹਾਂਜੀ, ਤੇ ਬਾਕੀ ਆਪਣੇ ਪਿੰਡ 18 ਫਰਵਰੀ ਦਾ ਫੇਰ ਕੱਪ ਅਨਾਉਂਸ ਹੋ ਗਿਆ ਆ। ਤੇ ਉੱਥੇ ਸਪੈਸ਼ਲ ਆਪਣੇ ਬੇ ਏਰੀਆ ਵਾਲੇ ਭਾਜੀ ਹੁਣੀ ਤੇ ਜਾ ਰਹੇ ਆ, ਤੇ ਵੈਨਕੂਵਰ ਤੋਂ ਭਾਜੀ ਹੁਣੀ ਜਾ ਰਹੇ ਆ, ਤੇ ਆਪਾਂ ਹੁਣੇ ਇਹਨਾਂ ਨੂੰ ਦੇ ਤਾ ਇਨਵਾਈਟ, ਦਿੱਤਾ ਇਨਵੀਟੇਸ਼ਨ। ਤੇ ਬਾਕੀ ਆਪਣੇ ਭਾਜੀ ਨੰਗਲ ਅੰਬੀਆਂ ਕਬੱਡੀ ਕੱਪ ਤੇ ਹੋਏ ਆ, ਆਪਣੇ ਚਾਚਾ ਸਰਦਾਰ ਜਗੀਰ ਸਿੰਘ ਸੰਧੂ।
ਹਾਂਜੀ।
ਉਹਨਾਂ ਦੀ ਬਹੁਤ ਸਪੋਰਟ ਆ। ਤੇ ਮੇਰੇ ਇੱਥੇ ਭਰਾ ਬੱਲ ਬ੍ਰਦਰ, ਅਮਰ ਬੱਲ, ਸ਼ਾਈਨ ਬੱਲ, ਤੇ ਸਾਡੇ ਫੁੱਫੜ ਜੀ ਭੁਪਿੰਦਰ ਪੰਨੂ, ਗੁਰਮੀਤ ਮਰਾੜ, ਸਾਰੇ ਵੀਰਾਂ ਦਾ ਬਹੁਤ ਯੋਗਦਾਨ ਆ। ਮੇਰੇ ਇੰਗਲੈਂਡ ਤੋਂ ਮੇਰੇ ਭਰਾ, ਮੇਰੇ ਯਾਰ ਦੋਸਤ, ਤੇ ਸਾਰੇ ਸਪੋਰਟ ਨਾਲ ਹੀ ਇੱਥੋਂ ਆਪਾਂ ਜੋ ਵੀ ਆ। ਤੇ ਹੋਰ ਸਭ ਠੀਕ ਠਾਕ, ਸਭ ਵਧੀਆ ਜੀ। ਚਲੋ ਠੀਕ ਹੈ ਮਿੱਤਰੋ, ਫੇਰ ਆਪਾਂ ਕਰਦੇ ਆਂ। ਆਪਾਂ ਅੱਜ ਤਾਂ ਹੀ ਲਾਈਵ ਹੋਏ ਸੀਗੇ, ਮੈਂ ਕਿਹਾ ਆਪਾਂ ਵੀ ਬੇ ਏਰੀਆ ਲਾਇਨਸ ਜਿਹੜੀ ਸਾਹਕੋਟ ਦੀ ਜੜ੍ਹ ਸੀਗੀ, ਵੀ ਆਪਾਂ ਉਹਨਾਂ ਨਾਲ ਗੱਲਬਾਤ ਤੁਹਾਡੀ ਕਰਾਉਂਦੇ। ਤੇ ਠੀਕ ਆ, ਆਪਾਂ ਫੇਰ ਕਿਸੇ ਦਿਨ ਲਾਈਵ ਹੋਵਾਂਗੇ। ਠੀਕ ਆ ਭਾਜੀ, ਓਕੇ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।